ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੱਦੇ ਤੇ BKU ਆਜ਼ਾਦ ਪੰਜਾਬ ਦੇ ਪ੍ਰਧਾਨ ਅਮਰਜੀਤ ਸਿੰਘ ਰੜਾ ਦੀ ਅਗਵਾਈ ਵਿੱਚ ਕਿਸਾਨ, ਮਜ਼ਦੂਰ, ਦੁਕਾਨਦਾਰਾਂ ਵੱਲੋਂ ਵੱਡੀ ਗਿਣਤੀ ਵਿੱਚ ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਪੈਂਦੇ ਟਾਂਡਾ ਉੜਮੁੜ ਬਿਜਲੀ ਘਰ ਚੌਕ ਵਿੱਚ ਧਰਨਾ ਲਗਾ ਕੇ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਖਿਲਾਫ ਪੂਰੀ ਤਰ੍ਹਾਂ ਚਕਾ ਜਾਮ ਕਰਕੇ ਦੋਵਾਂ ਸਰਕਾਰਾਂ ਦੇ ਖਿਲਾਫ ਰੱਜ ਕੇ ਨਾਅਰੇਬਾਜ਼ੀ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਬੇਨਤੀ ਹੈ ਕਿ ਇਹ ਕੋਈ ਇਸ ਤਰ੍ਹਾਂ ਨਹੀਂ ਕਹਿ ਸਕਦੇ ਵੀ ਕਿਸਾਨ ਧੱਕੇਸ਼ਾਹੀ ਕਰ ਰਹੇ ਆ। ਵੇਖੋ, ਆਪਣੇ ਹੱਕਾਂ ਵਾਸਤੇ ਜਾਇਜ਼ ਮੰਗਾਂ ਜਿਹੜੀਆਂ ਉਹਨਾਂ ਨੂੰ ਮੰਗਣ ਵਾਸਤੇ ਧਰਨੇ ਲਾਉਣੇ ਪੈ ਰਹੇ ਆ, ਗੱਲ ਠੀਕ ਨਹੀਂ ਆ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਜਿੰਨੇ ਵੀ ਭਾਈਚਾਰੇ ਨੇ ਸਾਰੇ ਇੱਕ ਮੁੱਠ ਹੋ ਕੇ ਕਿਸਾਨਾਂ ਦਾ ਸਾਥ ਦੇਣ, ਕਿਉਂਕਿ ਜੇ ਅੰਨ ਹੈ ਤੇ ਤਾਂ ਹੀ ਆਪਣਾ ਸਰੀਰ ਹੈ। ਸੋ ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਕਿਸਾਨਾਂ ਦਾ ਸਹਿਯੋਗ ਦਈਏ। ਅੱਜ ਗੁਰਦੁਆਰਾ ਪੁਲ ਪੁਖਤਾ ਸਾਹਿਬ ਤੋਂ ਮਹਾਂਪੁਰਖ ਬਾਬਾ ਜਗਤਾਰ ਸਿੰਘ, ਬਾਬਾ ਸੁੱਖਾ ਸਿੰਘ ਜੀ ਸਮੁੱਚੇ ਜਥੇਬੰਦੀ ਦੇ ਵੱਲੋਂ ਗੁਰੂ ਕੇ ਲੰਗਰ ਤਿਆਰ ਕਰਕੇ ਲਿਆਂਦੇ ਗਏ ਨੇ ਸੰਗਤਾਂ ਵਾਸਤੇ, ਜੋ ਸੇਵਾਦਾਰ ਛਕਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜਾ ਪੰਜਾਬ ਬੰਦ ਦਾ ਸੱਦਾ ਆ, ਭਰਵਾਂ ਹੁੰਗਾਰਾ ਦਿੱਤਾ ਗਿਆ ਦੁਕਾਨਦਾਰਾਂ ਵੱਲੋਂ ਵੀ ਤੇ ਹੋਰ ਵੀ ਵੱਖ-ਵੱਖ ਪਾਰਟੀਆਂ ਵੱਲੋਂ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਸਭ ਦਾ ਧੰਨਵਾਦ ਜੀ। ਏਡੇ ਵੱਡੇ ਸੰਘਰਸ਼ ਦੇ ਵਿੱਚ ਜਦੋਂ ਸਾਰੇ ਭਾਈਚਾਰੇ ਦਾ ਇਕੱਠਾ ਹੋ ਜਾਣਾ ਬਹੁਤ ਵਧੀਆ ਸੰਕੇਤ ਹੈ ਤੇ ਜਿਹੜੀ ਸੈਂਟਰ ਸਰਕਾਰ ਹੈ, ਜਿਹੜੀ ਕਿ ਤਾਨਾਸ਼ਾਹੀ ਰਵੱਈਆ ਜਾਂ ਆਪਣੇ ਰਾਜ ਹੱਠ ਦੇ ਵਿੱਚ ਬੈਠੀ ਹੋਈ ਹੈ, ਉਹਨੂੰ ਇੱਕ ਵੱਡਾ ਮੈਸੇਜ ਹੈ। ਪੰਜਾਬ ਪਹਿਲਾਂ ਵੀ ਨਾ ਜ਼ੁਲਮ ਝੱਲਦਾ ਹੈ, ਨਾ ਤਾਨਾਸ਼ਾਹੀ ਝੱਲਦਾ ਹੈ, ਨਾ ਕਿਸੇ ਦੀ ਹੈਂਕੜਬਾਜ਼ੀ ਨੂੰ ਮੰਨਦਾ ਹੈ। ਅੱਜ ਪੰਜਾਬ ਨੇ ਆਪ ਦਾ ਆਪ ਦਿਖਾ ਦਿੱਤਾ ਹੈ ਤੇ ਪੰਜਾਬ ਦੇ ਵਿੱਚ 300 ਥਾਵਾਂ ਦੇ ਉੱਤੇ ਪੰਜਾਬ ਪੂਰਨ ਤੌਰ ਦੇ ਉੱਤੇ, ਇਹਦੇ ਵਿੱਚ ਹੁਣ ਧਰਮ, ਜਾਤ, ਕੰਮ, ਕਾਰੋਬਾਰ ਸਭ ਅਲੱਗ ਚੀਜ਼ ਹੈ। ਸਾਡੀ ਇਕਜੁੱਟਤਾ ਨੇ ਦੱਸਿਆ ਕਿ ਜਦੋਂ ਗੱਲ ਪੰਜਾਬ ਤੇ ਆਊਗੀ, ਪੰਜਾਬੀਆਂ ਤੇ ਆਊਗੀ, ਇਸ ਖਿੱਤੇ ਤੇ ਆਊਗੀ, ਰੋਟੀ ਤੇ ਆਊਗੀ, ਰੁਜ਼ਗਾਰ ਤੇ ਆਊਗੀ, ਅਸੀਂ ਇਕਜੁੱਟ ਹੋ ਕੇ ਜਿਹੜਾ ਸਾਡੇ ਤੇ ਚੜ੍ਹ ਕੇ ਆਊ, ਉਹਨੂੰ ਵੰਗਾਰਾਂਗੇ।
ਕਈ ਜਗ੍ਹਾ ਤੋਂ ਆਵਾਜ਼ ਉੱਠੀ ਹੈ ਵੀ ਜਿਹੜੇ ਕਿਸਾਨਾਂ ਨੇ ਆਪਣੀਆਂ ਮੰਗਾਂ ਮਨਾਈਆਂ, ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਅੱਗੇ ਨਹੀਂ ਵਧੇ, ਉਹਨਾਂ ਕੀ?
ਦੇਖੋ ਜੀ, ਮਨਰੇਗਾ ਦੀ ਤੁਸੀਂ ਇਹ ਸ਼ਾਇਦ ਇਹ ਗਲਤ ਗੱਲ ਜਿਹੜੀ ਹੈ ਪ੍ਰਚਾਰੀ ਜਾ ਰਹੀ ਹੈ। ਮਨਰੇਗਾ ਦੇ ਤਹਿਤ 200 ਦਿਨ ਦੇ ਰੁਜ਼ਗਾਰ ਨੂੰ ਪੱਕਾ ਕਰਨ ਵਾਸਤੇ ਉਹ ਮਜ਼ਦੂਰ ਦੀ ਸਕੀਮ ਹੈ ਜੀ। ਜੇ ਮਜ਼ਦੂਰ ਦੀ ਹੱਕ ਦੀ ਗੱਲ, ਜਦੋਂ ਕਰਜ਼ੇ ਦੀ ਗੱਲ ਕਰਦੇ ਆ, ਇਹਦੇ ਨਾਲ ਹੀ ਜੁੜਦੀ ਹੈ ਇੱਕ ਜਦੋਂ ਕਰਜ਼ਾ ਹੋਣਾ, ਅਸੀਂ ਕਿਸਾਨ ਮਜ਼ਦੂਰ ਦੇ ਕਰਜ਼ੇ ਦੀ ਗੱਲ ਕਰਦੇ ਆ। ਇਹ ਦੋਨੇ ਮੰਗਾਂ ਵੱਡੀਆਂ ਮਜ਼ਦੂਰ ਵਰਗ ਦੀਆਂ ਨਾਲ ਜੋੜੀਆਂ ਹੋਈਆਂ। ਇਹ ਜੇ ਲੋਕ ਨੈਰੇਟਿਵ ਸਿਰਜਦੀਆਂ ਹੁੰਦੀਆਂ ਸਰਕਾਰਾਂ, ਮਜ਼ਦੂਰ ਨੂੰ ਜਿਹੜਾ ਕਿ ਇੱਕ ਦੂਸਰੇ ਦੇ ਪੂਰਕ ਆ, ਮਜ਼ਦੂਰ ਤੋਂ ਬਗੈਰ ਕਿਸਾਨ ਨਹੀਂ, ਕਿਸਾਨ ਤੋਂ ਬਗੈਰ ਮਜ਼ਦੂਰ ਨਹੀਂ। ਇਸ ਕਰਕੇ ਇਹ ਸਿਰਫ ਨੈਰੇਟਿਵ ਸਿਰਜਿਆ ਜਾ ਰਿਹਾ, ਮੰਗਾਂ ਉਹਨਾਂ ਦੀਆਂ ਵੀ ਬਰਾਬਰ ਰੱਖ ਕੇ ਅਸੀਂ ਤੁਰੇ ਹੋਏ।
ਕਈ ਚਿਰ ਤੋਂ ਦੇਖਿਆ ਜਾ ਰਿਹਾ ਸਰਕਾਰਾਂ ਕਿਸਾਨਾਂ ਨੂੰ ਅਣਗੌਲਿਆ ਜਿਹਾ ਕਰ ਰਹੀ ਆ, ਕੀ ਕਾਰਨ ਆ, ਮੁੱਖ ਕਾਰਨ ਇਹਨਾਂ ਦਾ ਕੀ ਹੈ?
ਦੇਖੋ, ਸਰਕਾਰ ਤਾਂ ਲਗਾਤਾਰ ਜਿਹੜੀ ਤਾਨਾਸ਼ਾਹੀ ਰਵੱਈਏ ਦੇ ਰੂਪ ਦੇ ਵਿੱਚ ਲਗਾਤਾਰ ਇਸ ਤਰ੍ਹਾਂ ਦਾ ਨੈਰੇਟਿਵ ਸਿਰਜ ਰਹੀ ਹੈ ਕਿ ਦੇਖੋ ਜੀ, ਇਹ ਤੇ ਪੰਜਾਬ ਦਾ ਅੰਦੋਲਨ ਹੈ, ਸਿਰਫ ਪੰਜਾਬ ਹੀ ਲੜਦਾ ਹੈ, ਮੰਗਾਂ ਵੱਲ ਨਹੀਂ ਦੇਖ ਰਹੀ। ਪੰਜਾਬ ਤੇ ਹਰਿਆਣੇ ਨੂੰ ਆਲਰੇਡੀ MSP ਕੁਝ ਫਸਲਾਂ ਤੇ ਮਿਲਦੀ ਹੈ। ਅਸੀਂ ਨਾਲ ਇਹਦਾ MSP ਦਾ ਗਰੰਟੀ ਕਾਨੂੰਨ ਦੀ ਗੱਲ ਕਰਦੇ, ਪੂਰੇ ਭਾਰਤ ਦੀ ਮੰਗ ਦੀ ਗੱਲ ਕਰਦੇ ਹਾਂ। ਜੇ ਕਰਜ਼ਾ ਮਾਫ ਦੀ ਗੱਲ ਕਰਦੇ ਹਾਂ ਤੇ ਪੂਰੇ ਭਾਰਤ ਦੇ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਗੱਲ ਕਰਦੇ ਹਾਂ। ਪੋਲੂਸ਼ਨ ਐਕਟ ਚੋਂ ਕਿਸਾਨੀ ਨੂੰ ਬਾਹਰ ਕਰਨ ਦੀ ਗੱਲ ਕਰਦੇ ਹਾਂ, ਪੂਰੇ ਭਾਰਤ ਦੀ ਗੱਲ ਕਰਦੇ ਹਾਂ। ਸਰਕਾਰਾਂ ਜਿਹੜੀਆਂ ਜਿਹੜੀਆਂ ਗਲਤ ਗੱਲ ਨੂੰ ਪ੍ਰਚਾਰਦੀਆਂ, ਉਹਨੂੰ ਹੀ ਸਾਡੀ ਇਕਜੁੱਟਤਾ ਜਿਹੜੀ ਹੈ ਉਹ ਨੰਗਿਆਂ ਕਰੂਗੀ। ਤੇ ਜਿਹੜਾ ਸਾਡਾ ਮਨੋਰਥ ਹੈ, ਜਿਹੜੀ ਸਮਝ ਹੈ, ਜਿਹਦੇ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ 35 ਦਿਨ ਜ਼ਿੰਦਗੀ ਦੇ ਉਹਨਾਂ ਨੇ ਭੁੱਖੇ ਰਹਿ ਕੇ ਗੁਜ਼ਾਰ ਦਿੱਤੇ ਸਾਡੇ ਲਈ, ਉਹ ਮਰਨ ਦੇ ਕਗਾਰ ਤੇ ਖੜੇ ਆ, ਸ਼ਹਾਦਤ ਦੀ ਕਗਾਰ ਤੇ ਖੜੇ ਆ। ਇਹ ਤਾਂ ਮੈਨੂੰ ਲੱਗਦਾ ਵੀ ਹੁਣ ਤੱਕ ਜਿਹੜਾ ਇੱਕ ਟੈਗ ਲੱਗਦਾ ਸੀ ਵੀ ਲੀਡਰ ਆਪ ਨਹੀਂ ਮਰਦੇ, ਬਗਾਨੇ ਪੁੱਤ ਮਰਵਾਉਂਦੇ ਆ, ਇਹਦੇ ਵਿੱਚ ਇਹ ਵੀ ਸਾਬਤ ਹੋ ਗਿਆ ਵੀ ਜਦੋਂ ਲੋੜ ਪਵੇ ਲੀਡਰ ਆਪ ਵੀ ਮਰਦੇ, ਆਪ ਵੀ ਸ਼ਹਾਦਤਾਂ ਦਿੰਦੇ ਆ।
ਜੇ ਹੁਣ ਵੀ ਸੁਣਵਾਈ ਨਹੀਂ ਹੁੰਦੀ ਤੇ ਅਗਲੀ ਰਣਨੀਤੀ ਕੀ ਹੋਵੇਗੀ?
ਅਗਲੀ ਰਣਨੀਤੀ ਅਸੀਂ ਹੋਰ ਜ਼ਿਆਦਾ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ। ਜੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਕੁਝ ਹੋ ਜਾਂਦਾ ਤੇ ਉਹਦੇ ਤੋਂ ਅਗਲਾ ਆਗੂ, ਅਸੀਂ 13 ਆਗੂਆਂ ਨੇ ਆਪਦੇ ਨਾਂ ਦਿੱਤੇ ਹੋਏ ਆ। ਵਾਰੀ ਸਿਰ ਜਿਵੇਂ ਜਿਵੇਂ ਸਰਕਾਰ ਨੂੰ ਅੱਖਾਂ ਖੋਲ੍ਹਣ ਵਾਸਤੇ, ਜਗਾਉਣ ਵਾਸਤੇ ਜੇ ਸਾਡੀ ਸਰੀਰ ਜਾਂ ਸਾਡੀ ਜਾਨ ਵੀ ਲੱਗਦੀ ਹੈ, ਅਸੀਂ ਲਾਵਾਂਗੇ।